ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਘਰ ਦੀ ਸੁੱਖ ਸ਼ਾਂਤੀ, ਆਪਣੇ ਘਰ ਦੀ ਬਰਕਤ ਬਾਰੇ। ਅੱਜ ਦੀ ਵੀਡੀਓ ਵਿੱਚ ਆਪਾਂ 2 ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨੇ ਆ, ਜਿਨ੍ਹਾਂ ਦੇ ਨਾਲ ਸਾਡੇ ਘਰ ਦੀ ਸੁੱਖ ਸ਼ਾਂਤੀ, ਸਾਡੇ ਘਰ ਦੀ ਬਰਕਤ ਸਦਾ ਦੇ ਲਈ ਬਣੀ ਰਹਿ ਸਕਦੀ ਆ। ਤਾਂ ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਚਾਹੁੰਦੇ ਹੋ ਕਿ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਬਰਕਤ ਹਮੇਸ਼ਾ ਬਣੀ ਰਹੇ ਤਾਂ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਦਾਂ ਹੀ ਕਹਿੰਦੇ ਇੱਕ ਵਾਰ ਇੱਕ ਮਨੁੱਖ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਗਿਆ, ਜਾ ਕੇ ਬੇਨਤੀ ਕਰਨ ਲੱਗਾ ਕਿ ਬਾਬਾ ਜੀ, ਮੈਂ ਬਹੁਤ ਗਰੀਬ ਆ, ਸਾਰੀ ਉਮਰ ਮੈਂ ਗੁਰਬਤ ਦੇ ਵਿੱਚ ਹੀ ਕੱਢ ਦਿੱਤੀ ਆ, ਕਦੇ ਵੀ ਆਪਣੀ ਜ਼ਿੰਦਗੀ ਵਿੱਚ ਚੰਗੇ ਦਿਨ ਨਹੀਂ ਦੇਖੇ। ਪੈਸੇ ਪੱਖੋਂ ਹੱਥ ਇੰਨਾ ਤੰਗ ਆ ਕਿ 2 ਵਕਤ ਦੀ ਰੋਟੀ ਮਸਾਂ ਹੀ ਨਸੀਬ ਹੁੰਦੀ ਆ। ਬਾਬਾ ਜੀ, ਮੈਨੂੰ ਕੋਈ ਐਸਾ ਮੰਤਰ ਦੱਸੋ, ਕੋਈ ਐਸਾ ਉਪਾਅ ਦੱਸੋ ਜਿਹਦੇ ਨਾਲ ਮੇਰੇ ਘਰ ਦੀ ਗਰੀਬੀ ਦੂਰ ਹੋ ਜਾਵੇ, ਮੈਂ ਵੀ ਕਿਤੇ ਪੈਸੇ ਦਾ ਸੁੱਖ ਮਾਣ ਸਕਾਂ। ਕਹਿੰਦੇ ਬਾਬਾ ਜੀ ਨੇ ਉਸ ਮਨੁੱਖ ਵੱਲ ਦੇਖਿਆ, ਮੁਸਕਰਾਏ ਅਤੇ ਕਹਿਣ ਲੱਗੇ, ਬਸ ਬੰਦੇ ਦੀ ਦੌੜ ਇੱਥੋਂ ਤਿੱਕਰ ਹੀ ਆ, ਬੰਦੇ ਦੀ ਹਰ ਗੱਲ ਪੈਸੇ ਤੇ ਆ ਕੇ ਮੁੱਕਦੀ ਆ, ਬੰਦਾ ਸਾਰੀ ਉਮਰ ਪੈਸੇ ਦੇ ਮਗਰ ਹੀ ਭੱਜਦਾ ਰਹਿੰਦਾ ਹੈ। ਪਰ ਭਲਿਆ ਤੂੰ ਗਲਤ ਥਾਂ ਤੇ ਆਇਆ ਏ। ਅਸੀਂ ਇੱਥੇ ਪੈਸਾ ਵੰਡਣ ਨਹੀਂ ਬੈਠੇ, ਅਸੀਂ ਤਾਂ ਨਾਮ ਦੇ ਵਪਾਰੀ ਆ, ਨਾਮ ਦੀ ਗੱਲ ਕਰਦੇ ਆ। ਤੂੰ ਵੀ ਨਾਮ ਜਪਿਆ ਕਰ, ਤੇਰੀ ਜ਼ਿੰਦਗੀ ਦੇ ਵਿੱਚ ਵੀ ਸਭ ਕੁਝ ਠੀਕ ਹੋ ਜਾਵੇਗਾ। ਕਹਿੰਦੇ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਕੀ ਕਰੀਏ, ਭੁੱਖੇ ਢਿੱਡ ਨਾਮ ਵੀ ਨਹੀਂ ਜਪਿਆ ਜਾਂਦਾ। ਜਦੋਂ ਵੀ ਰੱਬ ਦਾ ਨਾਮ ਲੈਣ ਬੈਠਦੇ ਆ ਤਾਂ ਘਰ ਦੀਆਂ ਚਿੰਤਾਵਾਂ, ਪਰੇਸ਼ਾਨੀਆਂ, ਜ਼ਿੰਮੇਵਾਰੀਆਂ ਅੱਖਾਂ ਅੱਗੇ ਆਉਣ ਲੱਗਦੀਆਂ ਨੇ, ਨਾਮ ਜਪਿਆ ਹੀ ਨਹੀਂ ਜਾਂਦਾ। ਸੰਤ ਜੀ ਨੇ ਕਿਹਾ, ਅੱਛਾ ਇਹ ਗੱਲ ਆ, ਤਾਂ ਫਿਰ ਇੰਜ ਕਰਿਆ ਕਰ, ਜੋ ਵੀ ਤੂੰ ਕਮਾਈ ਕਰਦਾ ਏ ਨਾ, ਉਹ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ 10ਵਾਂ ਹਿੱਸਾ ਕੱਢ ਦਿਆ ਕਰ, ਉਹ 10ਵੇਂ ਹਿੱਸੇ ਦੇ ਨਾਲ ਕਿਸੇ ਦਾ ਭਲਾ ਕਰਿਆ ਕਰ, ਤਾਂ ਦੇਖਣਾ ਤੇਰੀ ਕਮਾਈ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਕਹਿੰਦੇ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਮੇਰੀ ਕਮਾਈ ਕਿਤੇ ਬਹੁਤ ਜ਼ਿਆਦਾ ਏ, ਮੈਂ ਇੱਕ ਦਿਹਾੜੀਦਾਰ ਬੰਦਾ ਹਾਂ ਅਤੇ ਰੋਜ਼ ਦਾ 100 ਰੁਪਇਆ ਕਮਾਉਣਾ ਹਾਂ। ਉਹ 100 ਦੇ ਵਿੱਚੋਂ ਜੇ ਮੈਂ 10 ਕੱਢ ਵੀ ਦੇਵਾਂ, ਪਹਿਲੀ ਗੱਲ ਤਾਂ 10 ਕੱਢਿਆ ਮੇਰਾ ਸਰਦਾ ਨਹੀਂ, ਕਿਉਂਕਿ ਮੇਰਾ ਤਾਂ 100 ਰੁਪਏ ਨਾਲ ਮਸਾਂ ਗੁਜ਼ਾਰਾ ਹੁੰਦਾ ਏ। ਜੇ 100 ਦੇ ਵਿੱਚੋਂ ਮੈਂ 10 ਕੱਢ ਦਿੱਤੇ ਤਾਂ ਮੇਰਾ 90 ਨਾਲ ਕਿੰਜ ਸਰੇਗਾ।
ਜੇ ਮੈਂ ਔਖਾ ਸੌਖਾ ਹੋ ਕੇ 10 ਕੱਢ ਵੀ ਦਿੱਤੇ ਤਾਂ 10 ਦੇ ਨਾਲ ਮੈਂ ਕਿਸੇ ਦਾ ਕੀ ਭਲਾ ਕਰ ਦੇਵਾਂਗਾ, 10 ਰੁਪਏ ਦਾ ਆਉਂਦਾ ਹੀ ਕੀ ਆ। ਕਹਿੰਦੇ ਉਹ ਬਾਬਾ ਜੀ ਨੇ ਕਿਹਾ ਵੀ ਨਹੀਂ ਭਾਈ, ਜੇ ਤੈਨੂੰ ਆਪਣੀ ਕਿਰਤ ਕਮਾਈ ਵਿੱਚ ਰਿਜ਼ਕ ਵਿੱਚ ਵਾਧਾ ਚਾਹੀਦਾ ਹੈ ਨਾ, ਇਹ ਦਸਵਾਂ ਹਿੱਸਾ ਤੈਨੂੰ ਕੱਢਣਾ ਪੈਣਾ ਹੈ, ਕਿਉਂਕਿ ਇਹ ਦਸਵਾਂ ਹਿੱਸਾ ਕੱਢਣ ਨੂੰ ਸਾਨੂੰ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਹੁਕਮ ਆ। ਪਾਤਸ਼ਾਹ ਨੇ ਖੁਦ ਸਾਨੂੰ ਵੰਡ ਕੇ ਛਕਣ ਦਾ ਉਪਦੇਸ਼ ਦਿੱਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਹੱਕ ਸੱਚ ਦੀ ਕਿਰਤ ਕਮਾਈ ਕਰੋ, ਨਾਮ ਜਪੋ ਅਤੇ ਵੰਡ ਕੇ ਛਕੋ। ਸਿੱਖ ਨੂੰ ਇਕੱਲਿਆਂ ਖਾਣ ਦਾ ਹੁਕਮ ਨਹੀਂ ਆ। ਸਿੱਖ ਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਵੀ ਇਕੱਲਿਆਂ ਖਾਣ ਦਾ ਹੁਕਮ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਵੰਡਣ ਵਾਲੇ ਬਣਾਇਆ ਹੈ। ਤੇਰੀ ਜਿੰਨੀ ਵੀ ਹੈਸੀਅਤ ਆ, ਜਿੰਨੀ ਵੀ ਤੇਰੀ ਕਿਰਤ ਕਮਾਈ ਆ ਨਾ, ਤੂੰ ਇਮਾਨਦਾਰੀ ਦੇ ਨਾਲ ਦਸਵੰਧ ਕੱਢਿਆ ਕਰ। ਰੋਜ਼ ਦੇ 10 ਰੁਪਈਏ ਸਾਈਡ ਦੇ ਉੱਤੇ ਕੱਢ ਕੇ ਰੱਖ ਦਿਆ ਕਰ। ਜਦੋਂ ਵੀ ਤੈਨੂੰ ਲੱਗੇ ਕਿ ਹੁਣ ਇੰਨੇ ਕੁ ਪੈਸੇ ਹੋ ਗਏ ਆ ਕਿ ਜਿਹਦੇ ਨਾਲ ਤੂੰ ਕਿਸੇ ਦਾ ਭਲਾ ਕਰ ਸਕਦਾ ਹੈ, ਇੱਕ ਮਹੀਨੇ ਬਾਅਦ, 2 ਮਹੀਨੇ ਬਾਅਦ ਉਹ ਪੈਸਿਆਂ ਦਾ ਤੂੰ ਅਨਾਜ ਖਰੀਦਿਆ ਕਰ, ਭਾਵ ਕਿ ਆਟਾ, ਦਾਲ, ਕਣਕ ਜੋ ਵੀ ਲੈ ਸਕਦਾ ਹੈ, ਉਹ ਜਾਂ ਤਾਂ ਤੂੰ ਗੁਰੂ ਘਰ ਦੇ ਵਿੱਚ ਦੇ ਕੇ ਆਇਆ ਕਰ ਜਾਂ ਫਿਰ ਆਪਣੇ ਆਸ-ਪਾਸ ਦੇਖਿਆ ਕਰ। ਜੇਕਰ ਕੋਈ ਵੀ ਲੋੜਵੰਦ ਗਰੀਬ ਦਿਸੇ ਤਾਂ ਉਹਦੀ ਮਦਦ ਕਰਿਆ ਕਰ। ਜਿਸ ਦਿਨ ਤੋਂ ਤੇਰੇ ਘਰ ਦਾ ਦਸਵੰਧ ਇਮਾਨਦਾਰੀ ਦੇ ਨਾਲ ਗੁਰੂ ਘਰ ਜਾਣਾ ਸ਼ੁਰੂ ਹੋ ਗਿਆ ਜਾਂ ਤੇਰੇ ਘਰ ਦੇ ਦਸਵੰਧ ਦੇ ਨਾਲ ਕਿਸੇ ਦਾ ਭਲਾ ਹੋਣਾ ਸ਼ੁਰੂ ਹੋ ਗਿਆ, ਤਾਂ ਤੇਰਾ ਭਲਾ ਆਪਣੇ ਆਪ ਹੋਵੇਗਾ। ਬਾਬਾ ਜੀ ਨੇ ਕਿਹਾ, ਆਪਾਂ ਇੱਥੇ ਹੀ ਗਲਤੀ ਕਰਦੇ ਹਾਂ। ਸਾਨੂੰ ਲੱਗਦਾ ਏ ਕਿ ਜੇਕਰ ਅਸੀਂ ਦਸਵੰਧ ਕੱਢ ਦਿੱਤਾ ਤਾਂ ਸਾਡੇ ਘਰ ਦੀ ਪੂਰੀ ਨਹੀਂ ਪੈਣੀ, ਪਰ ਸੱਚ ਇਹ ਆ ਕਿ ਸਾਡੇ ਘਰ ਦੀ ਪੂਰੀ ਪੈਂਦੀ ਇਸ ਲਈ ਨਹੀਂ ਆ ਕਿਉਂਕਿ ਅਸੀਂ guru ਦਾ ਹਿੱਸਾ ਖਾਂਦੇ ਹਾਂ। ਜਦੋਂ ਅਸੀਂ ਆਪਣੇ guru ਦਾ ਦਸਵਾਂ ਹਿੱਸਾ ਖਾਂਦੇ ਹਾਂ ਤਾਂ ਸਾਡੇ ਜਿਹੜੇ 9 ਹਿੱਸੇ ਨੇ ਉਹ ਵੀ ਜ਼ਹਿਰ ਬਣ ਜਾਂਦੇ ਨੇ। ਦਸਵਾਂ ਹਿੱਸਾ ਉਹ ਦਸਵੰਧ ਕਿਸੇ ਨਾ ਕਿਸੇ ਹੋਰ ਪਾਸੇ ਲੱਗ ਜਾਂਦਾ ਹੈ। ਕਈਆਂ ਦਾ ਕੋਰਟ ਕਚਹਿਰੀਆਂ ਤੇ ਲੱਗਦਾ ਏ, ਕਈਆਂ ਦਾ ਬਿਮਾਰੀਆਂ ਤੇ ਜਾਂ ਕਿਸੇ ਹੋਰ ਮਾੜੇ ਪਾਸੇ, ਪਰ ਉਹ ਲੱਗਦਾ ਜ਼ਰੂਰ ਆ ਅਤੇ ਫਿਰ ਉਹ ਦੁੱਗਣਾ ਚੌਗਣਾ ਹੋ ਕੇ ਲੱਗਦਾ ਏ। ਇਸ ਕਰਕੇ ਚੰਗਾ ਇਹ ਆ ਕਿ ਅਸੀਂ ਆਪਣੇ guru ਦੀ ਗੱਲ ਨੂੰ ਮੰਨੀਏ, ਕਿਉਂਕਿ guru ਦੀ ਖੁਸ਼ੀ ਅਸੀਂ ਤਾਂ ਹੀ ਹਾਸਲ ਕਰ ਸਕਦੇ ਹਾਂ ਜੇ ਆਪਣੇ guru ਦੀ ਗੱਲ ਮੰਨੀਏ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਵੰਡ ਕੇ ਛਕਣ ਨੂੰ ਕਿਹਾ ਹੈ। ਕਲਗੀਧਰ ਪਾਤਸ਼ਾਹ ਨੇ ਇਮਾਨਦਾਰੀ ਦੇ ਨਾਲ ਦਸਵੰਧ ਕੱਢਣ ਨੂੰ ਕਿਹਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਤਾਂ ਇੱਥੋਂ ਤੱਕ ਕਿਹਾ ਕਿ ਮੈਂ ਉਸ ਬੰਦੇ ਦਾ ਕਦੇ ਯਕੀਨ ਹੀ ਨਹੀਂ ਕਰਦਾ ਜੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਨਹੀਂ ਕੱਢਦਾ। ਪਾਤਸ਼ਾਹ ਨੇ ਆਪਣੇ ਸਿੱਖ ਨੂੰ ਉਦਮੀ ਬਣਾਇਆ ਹੈ, ਮਿਹਨਤੀ ਬਣਾਇਆ ਹੈ, ਵੰਡਣ ਵਾਲਾ ਬਣਾਇਆ ਹੈ। ਇਸ ਕਰਕੇ ਨੀਅਤ ਸੱਚੀ ਸੁੱਚੀ ਰੱਖਣੀ ਆ, ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਭਲੇ ਦੀ ਭਾਵਨਾ ਰੱਖਣੀ ਆ ਅਤੇ ਭਲਾ ਕਰਨ ਲੱਗਿਆ ਕਦੇ ਵੀ ਭੇਦਭਾਵ ਨਹੀਂ ਕਰਨਾ। ਜੋ ਵੀ ਦਸਵੰਧ ਆਪਾਂ ਕੱਢਦੇ ਆ ਨਾ, ਗੁਰੂ ਘਰ ਦੇ ਵਿੱਚ ਵੀ ਦੇ ਸਕਦੇ ਆ, ਕਿਸੇ ਗਰੀਬ ਦੀ ਮਦਦ ਵੀ ਕਰ ਸਕਦੇ, ਕਿਉਂਕਿ ਪਾਤਸ਼ਾਹ ਨੇ ਸਾਨੂੰ ਕਿਤੇ ਇਹ ਨਹੀਂ ਕਿਹਾ ਵੀ ਤੂੰ ਦਸਵੰਧ ਗੁਰੂ ਘਰ ਹੀ ਲੈ ਕੇ ਆ। ਗੁਰੂ ਸਾਹਿਬ ਜੀ ਕਹਿੰਦੇ ਤੂੰ ਕਿਸੇ ਗਰੀਬ ਦੀ ਬਾਂਹ ਫੜੇਗਾ, ਗਰੀਬ ਦਾ ਭਲਾ ਕਰੇਗਾ ਨਾ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ। ਇਸ ਕਰਕੇ guru ਦੀ ਖੁਸ਼ੀ ਹਾਸਲ ਕਰਨ ਦੇ ਲਈ ਦਸਵੰਧ ਕੱਢਣਾ ਹੈ, ਸੱਚੀ ਸੁੱਚੀ ਨੀਅਤ ਦੇ ਨਾਲ ਕੱਢਣਾ ਹੈ, ਨੀਅਤ ਦੇ ਵਿੱਚ ਖੋਟ ਨਹੀਂ ਹੋਣੀ ਚਾਹੀਦੀ। ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸੀ, ਉਹ ਸ਼ਾਹੂਕਾਰ ਹੀ ਕਾਹਦਾ ਜਿਹਦਾ ਗਵਾਂਢੀ ਭੁੱਖਾ ਸੌਵੇ। ਬਾਬਾ ਜੀ ਇਹੋ ਸਮਝਾਉਣਾ ਚਾਹੁੰਦੇ ਸਨ ਕਿ ਜੇ ਪਰਮਾਤਮਾ ਨੇ ਇੰਨਾ ਕੁ ਦਿੱਤਾ ਹੈ ਕਿ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ, ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ, ਤਾਂ ਖੁਸ਼ੀ-ਖੁਸ਼ੀ ਮਦਦ ਕਰਨੀ ਚਾਹੀਦੀ ਆ ਅਤੇ ਜਦੋਂ ਵੀ ਕਿਸੇ ਦੇ ਕੰਮ ਆ ਸਕੀਏ ਵਾਹਿਗੁਰੂ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਆ ਕਿ ਤੁਸੀਂ ਇਸ ਭਲੇ ਦੇ ਕਾਰਜਾਂ ਦੇ ਲਈ ਮੈਨੂੰ ਚੁਣਿਆ, ਮੇਰੇ ਤੋਂ ਇਹ ਭਲਾ ਕਰਵਾਇਆ। ਕਦੇ ਵੀ ਆਪਣੇ ਵੱਲੋਂ ਕੀਤੀ ਹੋਈ ਮਦਦ ਦਾ ਵਿਖਾਵਾ ਨਹੀਂ ਕਰਨਾ, ਕਦੇ ਵੀ ਆਪਣੇ ਵੱਲੋਂ ਕੀਤੀ ਹੋਈ ਮਦਦ ਦਾ ਹੰਕਾਰ ਨਹੀਂ ਕਰਨਾ ਕਿ ਮੈਂ ਬੜਾ ਦਾਨੀ ਆ। ਨਾ ਜੀ, ਮਹਾਂਪੁਰਖ ਜੀ ਕਹਿੰਦੇ ਸੱਜਾ ਹੱਥ ਕਿਸੇ ਦੀ ਮਦਦ ਕਰੇ ਤੇ ਖੱਬੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਅਤੇ ਕਿਸੇ ਦੀ ਵੀ ਮਦਦ ਕਰਕੇ ਅੱਗੋਂ ਕੋਈ ਆਸ ਨਾ ਰੱਖੋ। ਕਈ ਲੋਕ ਕਹਿ ਦਿੰਦੇ ਆ ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਕੋਈ ਗੁਣ ਨਹੀਂ ਪਾਉਂਦਾ, ਕੋਈ ਕਦਰ ਨਹੀਂ ਕਰਦਾ। ਤਾਂ ਇਹ ਜੋ ਆਪਾਂ ਕਿਸੇ ਦੀ ਮਦਦ ਕਰਦੇ ਆ ਨਾ, ਇਹ ਕਰਨਾ ਸਾਡੇ ਫਰਜ਼ ਆ। ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਹੁਕਮ ਦਿੱਤਾ ਹੈ ਕਿ ਤੂੰ ਆਪਣੀ ਕਿਰਤ ਕਮਾਈ ਵਿੱਚੋਂ ਵੰਡ ਕੇ ਛਕਣਾ ਹੈ। ਤਾਂ ਬਸ ਅੱਜ ਤੋਂ ਇਹ ਤਿੰਨ ਚਾਰ ਗੱਲਾਂ ਪੱਲੇ ਬੰਨ੍ਹ ਲੈਣੀਆਂ। ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਨਾਮ ਜਪਣਾ ਹੈ। ਜਦੋਂ ਨਾਮ ਜਪਦੇ ਆ ਤਾਂ ਸਾਰਾ ਦਿਨ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹਰ ਕੰਮ ਦੇ ਵਿੱਚ ਵਰਤਦੇ ਆ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਖੁਸ਼ ਹੁੰਦੇ ਆ ਕਿ ਇਹ ਮੇਰਾ ਪੁੱਤਰ, ਇਹ ਮੇਰੀ ਧੀ ਮੇਰੀ ਗੱਲ ਨੂੰ ਮੰਨਦਾ ਹੈ, ਸਵੇਰੇ ਉੱਠ ਕੇ ਮੈਨੂੰ ਯਾਦ ਕਰਦਾ ਹੈ। ਫਿਰ ਸਤਿਗੁਰ ਸੱਚੇ ਪਾਤਸ਼ਾਹ ਸਾਰਾ ਦਿਨ ਉਹਦੇ ਅੰਗ ਸੰਗ ਹੋ ਕੇ ਸਹਾਈ ਹੁੰਦੇ ਨੇ। ਫਿਰ ਉਸ ਤੋਂ ਬਾਅਦ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ ਹੈ। ਕੱਢੇ ਹੋਏ ਦਸਵੰਧ ਦੇ ਨਾਲ ਆਪਾਂ ਕਿਸੇ ਦਾ ਵੀ ਭਲਾ ਕਰ ਸਕਦੇ ਹਾਂ। ਕੋਈ ਜੀਵ ਜੰਤੂ ਆ, ਉਹਨੂੰ ਸਾਡੀ ਲੋੜ ਆ, ਉਹਦਾ ਭਲਾ ਕਰੋ। ਜੇ ਕਿਸੇ ਮਨੁੱਖ ਨੂੰ ਸਾਡੀ ਲੋੜ ਆ, ਉਹਦਾ ਭਲਾ ਕਰੋ। ਜੇ ਗੁਰੂ ਘਰ ਦੇ ਵਿੱਚ ਕੋਈ ਸੇਵਾ ਚੱਲ ਰਹੀ ਹੈ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਯੋਗਦਾਨ ਪਾਓ। ਆਪਣੀ ਨੀਅਤ ਦੀ ਖੋਟ ਕੱਢਣੀ ਆ। ਨੀਅਤ ਦੇ ਵਿੱਚ ਜੇ ਖੋਟ ਆ ਨਾ, ਫਿਰ ਸਾਡੇ ਕੀਤੇ ਹੋਏ ਚੰਗੇ ਕੰਮਾਂ ਦਾ ਫਲ ਵੀ ਸਾਨੂੰ ਨਹੀਂ ਮਿਲਦਾ। ਪਰ ਜਿਨ੍ਹਾਂ ਦੀਆਂ ਨੀਤਾਂ ਸੱਚੀਆਂ ਸੁੱਚੀਆਂ ਨੇ, ਉਹਨਾਂ ਦੇ ਹਰ ਕੰਮ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਰੰਗ ਭਾਗ ਲਾਉਂਦੇ ਨੇ, ਉਹਨਾਂ ਦੇ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਸੋ ਮੁੱਕਦੀ ਗੱਲ ਇਹ ਆ ਕਿ guru ਦੀ ਖੁਸ਼ੀ, guru ਦੀ ਬਰਕਤ ਹਾਸਲ ਕਰਨ ਦੇ ਲਈ ਸਾਨੂੰ ਆਪਣੇ guru ਦੀ ਗੱਲ ਮੰਨਣੀ ਪੈਣੀ ਆ ਅਤੇ ਗੁਰੂ ਸਾਹਿਬ ਜੀ ਨੇ ਸਾਨੂੰ ਹਮੇਸ਼ਾ ਹੱਕ ਸੱਚ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹ ਉਪਦੇਸ਼ ਦਿੱਤਾ ਹੈ। ਸਰਬੱਤ ਦੇ ਭਲੇ ਦੀ ਅਰਦਾਸ, ਸਰਬੱਤ ਦਾ ਭਲਾ ਕਰਨਾ, ਇਹ ਸਿਖਾਇਆ ਹੈ। ਫਿਰ ਆਓ ਅੱਜ ਤੋਂ ਹੀ ਇਹ ਕੰਮ ਕਰਨੇ ਸ਼ੁਰੂ ਕਰੀਏ।